ਨਹੀਂ ਨਹੀਂ। ਮੈਂ ਹਾਂ ਤਰਸੇਮ ਸਾਬੂਆਣਾ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Sanjha Punjab, ਖਬਰ ਸਿਰਫ ਤੁਹਾਡੇ ਲਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਦਰਸ਼ਕ ਵੀਰੋ, ਅੱਜ ਅ, ਫਿਰੋਜ਼ਪੁਰ ਦੇ ਨਜ਼ਦੀਕ ਰੋਪੜ ਨਹਿਰ ਦੇ ਵਿੱਚ ਪਿੰਡ ਆਮੇ ਵਾਲਾ ਦੇ ਨਜ਼ਦੀਕ ਇੱਕ ਤਕਰੀਬਨ ਪਚਵੰਜਾ ਸੱਠ ਸਾਲ ਦੇ ਅ, ਆਦਮੀ ਦੀ ਜੋ ਨਹਿਰ ਵਿੱਚ ਡੁੱਬਣ ਕਰਕੇ ਮੌਤ ਹੋ ਗਈ। ਅ, ਮੌਕੇ ਤੇ ਪਹੁੰਚੀ ਅ, ਪੁਲਿਸ ਵੱਲੋਂ ਜਿਹੜੀ ਡੈੱਡ ਬੋਡੀ ਹੈ ਉਸ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਤੇ ਸਿਵਲ ਹਸਪੀਟਲ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਪਛਾਣ ਵਾਸਤੇ। ਪ੍ਰਤੱਖ ਜੋ ਦਰਸ਼ਕ ਹਨ, ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਇੱਥੇ ਨਹਿਰ ਵਿੱਚ ਪਾਣੀ ਕਾਫੀ ਡੂੰਘਾ ਹੈ ਔਰ ਜਿਸ ਕਰਕੇ ਇਸ ਦੀ ਪੈਰ ਫਿਸਲਣ ਦੇ ਨਾਲ ਅ, ਪਾਣੀ ਵਿੱਚ ਡਿੱਗ ਗਿਆ। ਸਰਦੀ ਜ਼ਿਆਦਾ ਹੋਣ ਕਰਕੇ ਇਸ ਤੋਂ ਬਾਹਰ ਨਹੀਂ ਨਿਕਲਿਆ ਗਿਆ। ਹੋ ਸਕਦਾ ਇਸ ਨੇ ਕੋਈ ਨਸ਼ਾ ਕੀਤਾ ਹੋਵੇ, ਅ, ਲੇਕਿਨ ਇਸ ਨੇ ਉੱਥੇ ਜੋ ਦੇਖਿਆ ਗਿਆ, ਦੇਖਣ ਮੁਤਾਬਕ ਇਸ ਨੂੰ ਅ, ਉਸਨੇ ਨਿਕਲਣ ਦੀ ਕੋਸ਼ਿਸ਼ ਕੀਤੀ ਲੇਕਿਨ ਉਸ ਤੋਂ ਬਾਹਰ ਨਹੀਂ ਨਿਕਲਿਆ ਗਿਆ। ਔਰ ਸਵੇਰੇ ਜਦੋਂ ਪਿੰਡ ਵਾਲੇ ਉੱਥੇ ਅ, ਪਸ਼ੂ ਬੰਨ੍ਹਣ ਵਾਸਤੇ ਆਏ ਤਾਂ ਉਹਨਾਂ ਨੇ ਦੇਖਿਆ ਕਿ ਜਿਹੜਾ ਇਹ ਇੱਕ ਆਦਮੀ ਹੈ ਉਸ ਦੀ ਜਿਹੜੀ ਬਾਡੀ, ਡੈੱਡ ਬਾਡੀ ਹੈ, ਉਹ ਨਹਿਰ ਵਿੱਚ ਪਈ ਸੀ। ਸੋ ਸਰਪੰਚ ਸਾਹਿਬ ਵੱਲੋਂ ਜਦੋਂ ਅ, ਸਦਰ ਥਾਣੇ ਨੂੰ ਅ, ਦੱਸਿਆ ਗਿਆ ਤਾਂ ਉੱਥੋਂ ਪੁਲਿਸ ਮੁਲਾਜ਼ਮਾਂ ਵੱਲੋਂ ਆਣ ਕੇ ਉਹ ਡੈੱਡ ਬੋਡੀ ਜਿਹੜਾ ਹੈ, ਉਹਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ।